सतगुरु कबीर महाराज की सतगुरु कबीर महाराज की तो ऐसा चाहूँ राज में जहाँ मिले सबू को आज सब सब बस है ਗੰਗਾ ਦਾਸ ਰਹੇ ਤਾਂ ਸਤਿ ਸ਼੍ਰੀ ਅਕਾਲ। ਕੀ ਬਾਤ ਹੈ। ਤੋਂ ਮੈਂ ਸਾਰਿਆਂ ਦਾ ਬੜਾ ਧੰਨਵਾਦੀ ਹਾਂ ਕਿ ਤੁਸੀਂ ਕਾਫੀ ਲੇਟ ਤੱਕ ਸਾਡੇ ਇੰਤਜ਼ਾਰ ਕੀਤਾ। ਸਾਡੇ ਇੰਤਜ਼ਾਰ 'ਚ ਤੁਸੀਂ ਔਰ ਠੰਡ ਵਿੱਚ ਵੀ ਬੈਠੇ ਹੋ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਲੋਕ ਸਭਾ ਦੇ ਇਲੈਕਸ਼ਨ ਤੋਂ ਪਹਿਲਾਂ ਵੀ ਮੀਟਿੰਗ ਹੋਈ ਸੀ ਤੇ ਉਹਰੇ ਲਈ ਮੈਂ ਤੁਹਾਡਾ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ। ਕਿ ਤੁਸੀਂ ਬਹੁਤ ਬੋਟਾ ਪਾਈਆਂ ਜਿਹਦੇ ਨਾਲ ਆਪਾਂ ਬਹੁਤ ਵੱਡੇ ਮਾਰਜਿਨ ਤੇ ਜਿੱਤੇ। ਇਹ ਜਿੱਤ ਤੁਹਾਡੀ ਹੈ। ਜਿੰਦਾਬਾਦ। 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 ਤੋਂ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਸਾਡੇ ਭੈਣ ਜੀ ਤੁਹਾਡੇ ਵਿਚਕਾਰ ਵੋਟਾਂ ਲਈ ਖੜੇ ਹੈ। ਇੱਥੇ ਕਾਰਪੋਰੇਸ਼ਨ ਦੇ ਵਿੱਚ ਪਿਛਲੇ 3 ਸਾਲ ਤੋਂ ਤਾਂ ਇਹਨਾਂ ਨੇ ਚੋਣਾਂ ਹੀ ਨਹੀਂ ਕਰਾਈਆਂ ਜਿਹੜਾ ਸਾਡਾ ਵੋਟ ਦਾ ਰਾਈਟ ਸੀ ਉਹ ਝਾੜੂ ਨੇ ਖੋਕੇ ਰੱਖਿਆ ਹੁਣ ਹਾਈ ਕੋਰਟ ਦੇ ਵਿੱਚ ਜਾ ਕੇ ਸਾਨੂੰ ਹਾਈ ਕੋਰਟ ਜਲਾਣਾ ਪਿਆ ਤਾਂ ਇਹ ਚੋਣਾਂ ਹੋ ਰਹੀਆਂ ਸੋ ਅੱਜ ਤੁਹਾਨੂੰ ਵੀ ਪਤਾ ਹੈ ਕਿ ਲੋਕ ਪਛਤਾ ਰਹੇ ਝਾੜੂ ਨੂੰ ਵੋਟ ਪਾ ਕੇ ਇਹਨੇ ਵੀ ਝਾੜੂ ਖੜਾ ਕਰਨਾ ਕਲੇਸ਼ ਹੁੰਦਾ ਆਪਾਂ ਨੇ ਤਿੰਨ ਸਾਥੋਂ ਖੜਾ ਕਰਿਆ ਵਾ ਸਾਡੇ ਕਲੇਸ਼ ਪਿਆ। ਸੋ ਇਹ ਕਲੇਸ਼ ਨੂੰ ਹਟਾਣਾ ਆਪਾਂ ਨੇ ਇਹਨੂੰ ਲੰਬਾ ਪਾਉਣਾ ਹੈ। ਉਹਦੇ ਵਾਸਤੇ ਇੱਕ ਇੱਕ ਬੋਟ ਪੰਜਾ ਚੋਣ ਦੇ ਨਿਸ਼ਾਨ ਤੇ ਪਾਓ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਹੈ ਕਿ ਬੜਾ ਜ਼ਰੂਰੀ ਹੈ। ਚਰਨਜੀਤ ਚੰਨੀ ਸਾਹਿਬ ਆਪਣੀਆਂ ਵੋਟਾਂ ਆਪਸ ਦੇ ਵਿੱਚ ਪਾੜਿਓ ਨਾ। ਸਾਰੇ ਇੱਕ ਦਾਰੇ ਨਾਲ ਵੋਟਾਂ ਪਾਉਗੇ। ਕਬੱਡੀ ਜਿੱਤ ਹੋਏਗੀ ਜਿਸ ਤਰ੍ਹਾਂ ਤੁਸੀਂ ਮੈਨੂੰ ਪਾਈਆਂ ਐਸੀ ਤਰ੍ਹਾਂ ਸਾਰੇ ਜਣੇ ਰੜਕੇ ਇਹ ਸਾਡੀ ਬੀਬੀ ਤੇ ਅੱਜ ਕਿੱਧਰ ਖੜੇ ਐ ਆਹ ਬਈ ਬਹੁਤ ਦਿੱਤਾ ਬੈਂਕੀ ਆ ਜੋ ਅੱਛਾ ਭਾਈ ਸਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਕਿਰਪਾ ਕਰ ਤੈਨੂੰ ਸਾਰੇ ਜਣੇ ਬੁੱਢਾ ਪਾਓ ਇਹ ਬੋਰਡ ਤੁਸੀਂ ਇਹਨਾਂ ਨੂੰ ਨੇ ਪਾੜੇ ਮੈਨੂੰ ਪਾਣੀ ਹਾਂ ਸਮਝ ਜਾਂਦਾ ਮੇਰੇ ਕੋਲ 5 ਕਰੋੜ ਰੁਪਈਆ ਸਾਲਾਨਾ ਵਿਰਾਡ ਹੁੰਦੀ ਐ ਜਿੱਥੇ ਪ੍ਰਭ ਦਾ ਐਲਜੀਆ ਤ੍ਰਿਪਤਾ ਭੈਣ ਜੀ ਕਹਿਣਗੇ ਮੈਂ ਉੱਥੇ ਸਹਿਰ ਕਰ ਦੂੰਗਾ ਜਿੰਨੇ ਤੁਸੀਂ ਪਹਿਲੇ ਗਾਉਂਦੇ ਹੋ ਤਾਲੀਆਂ ਹੋ ਯਾਰ ਇੱਕ ਵਾਰ ਸੁਣਾ ਯਾਰ ਮੈਂ کہہ ਰਿਹਾ ਵੀ ਜਿੱਥੇ ਤੁਸੀਂ ਕਹੋਗੇ ਮੈਂ ਸਹਿਰ ਕਰਦਾ ਹਾਂਗਾ ਉੱਪਰ ਘਰ ਲਿਓ ਜਿੰਨੇ ਪਰਦੇ ਹੋਣ ਬਾਕੀ ਇਹ ਹੈ ਕਿ ਮੰਦਰ ਵਾਸਤੇ ਕੁਝ ਬੋਲਣਾ ਹੈ ਕਿਹੜਾ ਚਾਹਦਾ ਹੈ ਬਦਲੇ ਕੀ ਨੋਦਨ ਕਾਨੂੰਨ ਦੀ ਅੜਚਣ ਹੈ ਕਿ ਘਰ ਨੂੰ ਸਾਨੂੰ ਨਹੀਂ ਦੇ ਸਕਦੇ ਜੇ ਕੋਈ ਰਸਤਾ ਨਿਕਲੇਗਾ ਤਾਂ ਮੈਂ 5 ਲੱਖ ਰੁਪਏ ਤੈਨੂੰ ਦੇ ਦਵਾਂਗੇ ਕਿ ਪਹਿਲਾਂ ਮੇਰੇ ਤਾਂ ਇੱਥੇ ਵੀ 5 ਲੱਖ ਮਿਲਦੇ ਨੇ ਯਾਰ ਤੁਸੀਂ ਚਾਰ ਮਾ ਗਵਾਇਆ ਨਾ ਪੰਜ ਦੇ ਰਿਹਾ ਲੇਕਿਨ ਬੋਰਡ ਨਹੀਂ ਬਾਹਰ ਜਾਣੀ ਚਾਹੀਦੀ ਦੋਨਾਂ ਨੂੰ ਕਮਾਂਗੇ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਦੀਪਯਾ ਬਹੁਤ ਗਿਣਤੀ ਚ ਇਕੱਠੀਆਂ ਹੋ ਕੇ ਆਈਆਂ ਇਸੇ ਤਰ੍ਹਾਂ ਅਸੀਂ ਵੋਟਾਂ ਵੀ ਪਾਉਣੀਆਂ ਹੈ ਨਾ ਉਹ ਮੇਲਾ ਮੇਲਾ ਕਰਦੇ ਰਹੀ ਮੇਲੇ ਵਾਲੇ ਘਿਰ ਘਰੇ ਰਹੀ ਵੋਟਾਂ ਪਾਉਣ ਲਈ ਜੇ ਵੀ ਹੈ ਨਾ ਸੁਣਦਾ ਨਾ ਨਾਮ 40 40 ਚੰਡੇ ਤਾਂ ਕਰਦੇ ਚੰਡੇ ਤਾਂ ਜਾ ਪਿੱਛੇ ਲੈ ਲੋ ਚਲ ਪਿੱਛੇ ਜਾਓ ਆ ਗਏ ਦੋ ਲੋ ਪੈਜੀ ਚਲ ਚਲ ਓਕੇ ਓਕੇ ਥਰੋ ਟੈਲੋ ਨਿਕਲੋ ਦੇਖਾ ਪਿੱਛੇ ਕੁਝ ਨਹੀਂ ਆਹੋ ਲੈਡੀਸ ਕੋਲ ਚਲੋ ਚਲੋ ਠੀਕ ਹੈ ਸਰ